ਜੇ ਮੈਂ ਤੁਹਾਨੂੰ ਕਹਾਂ ਕਿ ਮੈਂ ਕੋਈ ਪ੍ਰਾਪਰਟੀ ਖਰੀਦਣਾ ਜਾਂ ਵੇਚਣੀ ਚਾਹੁੰਦਾ ਇੱਥੇ ਬੈਠੇ ਬੈਠੇ, ਇਹ ਹੋ ਸਕਦਾ?
ਤੇ ਬਿਲਕੁਲ ਹੋ ਸਕਦਾ। ਅੱਧੇ ਲੋਕਾਂ ਨੂੰ ਤੇ ਇਹ ਨਹੀਂ ਪਤਾ ਕਿ ਉਹ ਇੱਥੇ ਬੈਠੇ ਬੈਠੇ ਆਪਣੀ ਪ੍ਰਾਪਰਟੀ India ਵੇਚ ਵੀ ਸਕਦੇ ਨੇ, ਆਪਣੇ ਨਾਂ ਤੇ ਪ੍ਰਾਪਰਟੀ ਖਰੀਦ ਵੀ ਸਕਦੇ ਨੇ।
ਇੱਥੇ ਬੈਠੇ?
ਇੱਥੇ ਬੈਠੇ ਬੈਠੇ, ਜਿਹਦੇ ਵਾਸਤੇ ਉਹਨਾਂ ਨੂੰ ਜਾਣ ਦੀ ਜ਼ਰੂਰਤ ਵੀ ਨਹੀਂ, ਲੋੜ ਵੀ ਨਹੀਂ ਹੈਗੀ। ਜੋ ਵੀ ਪਹਿਲਾਂ ਆਪਾਂ ਸਲਾਹ ਕਰਦੇ ਹਾਂ ਲੋਕਾਂ ਨਾਲ, ਉਹਨਾਂ ਨੂੰ ਦੱਸਦੇ ਹਾਂ ਕੀ ਕਰ ਸਕਦੇ ਹਾਂ, ਕੀ ਕਰ ਨਹੀਂ ਸਕਦੇ। ਫਿਰ ਉਸ ਤੋਂ ਬਾਅਦ ਜਦੋਂ ਸਾਨੂੰ ਕਹਿੰਦੇ ਆ ਸਾਡਾ ਕੰਮ ਕਰੋ, ਤੇ ਫਿਰ ਅਸੀਂ ਉਹਨਾਂ ਦੀ ਪ੍ਰਾਪਰਟੀ ਵੇਚਣੀ ਹੋਵੇ ਵੇਚ ਦਿੰਦੇ ਹਾਂ। ਜੇ ਅਸੀਂ ਉਹਨਾਂ ਨੂੰ ਪ੍ਰਾਪਰਟੀ ਖਰੀਦਣੀ, ਖਰੀਦਵਾ ਲੈਂਦੇ ਹਾਂ। ਅਸੀਂ ਆਪਣੇ ਦਫ਼ਤਰਾਂ ਤੋਂ ਬੰਦਾ ਵੀ ਦੇ ਦਾਂਗੇ ਤੁਹਾਨੂੰ ਸਾਡੀ ਜ਼ਿੰਮੇਵਾਰੀ ਤੇ, ਜਿਹੜਾ ਤੁਹਾਡੀ ਸਾਰੀ ਪਬਲਿਕ ਦੀ ਪ੍ਰਾਪਰਟੀ ਵੇਚ ਵੀ ਦੇਗਾ। ਜਿਹੜਾ ਵੀ ਉਹਨਾਂ ਦਾ ਹੈਗਾ, ਸਾਰਾ ਪੈਸਾ ਉਹਨਾਂ ਦੇ ਆਪਣੇ ਅਕਾਊਂਟਾਂ 'ਚ ਆਏਗਾ। ਬੇਸਿਕਲੀ ਤੁਹਾਡੇ ਉੱਥੇ India ਪ੍ਰਾਪਰਟੀਆਂ ਹੈਗੀਆਂ ਨੇ, ਤੁਸੀਂ ਭਾਵੇਂ ਕਿਰਾਏ ਤੇ ਦੇਣੀਆਂ ਨੇ, ਤੁਸੀਂ ਉਹਨੂੰ ਠੀਕ ਕਰਾਉਣਾ ਹੈ, ਤੁਹਾਡੇ ਕੋਲ ਬੰਦੇ ਨਹੀਂ ਹੈਗੇ, ਤੁਸੀਂ ਆਪੇ ਜਾ ਨਹੀਂ ਸਕਦੇ ਉੱਥੇ, ਸਾਡੇ ਕੋਲ ਉਹ ਵੀ ਟੀਮ ਹੈਗੀ ਹੈ ਜਿਹੜੀ ਤੁਹਾਡੀ ਪ੍ਰਾਪਰਟੀ ਰੈਂਟ ਤੇ ਵੀ ਚੜਾ ਦੂਗੀ। ਮੈਂ ਤੇ ਹਮੇਸ਼ਾ ਇਹ ਕਹਿਣਾ ਕਿ ਜਦੋਂ ਆਪਾਂ ਉੱਥੇ ਜਾਂਦੇ ਹਾਂ, ਉੱਥੇ ਜਾ ਕੇ ਵੀ ਤੁਸੀਂ ਕਿਸੇ ਨੂੰ ਹਾਇਰ ਕਰਨਾ।
ਹਾਂਜੀ ਹਾਂਜੀ ਆਪ ਨਹੀਂ ਕਰ ਸਕਦੇ।
ਇਸ ਤਰ੍ਹਾਂ ਨਹੀਂ ਹੈਗਾ ਕਿ ਉੱਥੇ ਜਾ ਕੇ ਵੀ ਤੁਸੀਂ ਆਪ ਕਰਨਾ।
ਆਪ ਨਹੀਂ ਕਰ ਸਕਦੇ।
ਜੇ ਤੁਸੀਂ ਉੱਥੇ ਜਾਣਾ, ਆਪਣੇ ਆਉਣ ਜਾਣ ਤੇ ਖਰਚਾ ਕਰਨਾ, ਪਲੱਸ ਬੱਚਿਆਂ ਨੂੰ ਲੈ ਕੇ ਜਾਣਾ ਪੈਣਾ, ਕਿਉਂਕਿ ਪਿੱਛੇ ਬੰਦਾ ਕਿਸ ਤਰ੍ਹਾਂ ਰਹਿੰਦਾ, ਨਹੀਂ ਰਹਿੰਦਾ, ਕੀ ਹਰ ਬੰਦੇ ਦੀ ਪਰਿਸਥਿਤੀਆਂ ਹੈਗੀਆਂ ਨੇ, ਸਾਨੂੰ ਨਹੀਂ ਪਤਾ।
ਬਿਲਕੁਲ। ਕੋਈ ਇੱਥੇ ਬੰਦਾ ਹੈਗਾ ਜੀ, ਹੈ ਨਾ, ਉਹਦੀ ਕੋਈ ਪ੍ਰਾਪਰਟੀ, ਇਨਹੈਰਿਟਡ ਪ੍ਰਾਪਰਟੀ India ਦੇ ਵਿੱਚ ਹੈ। ਠੀਕ ਹੈ, ਉਹਦੀ ਜਿਹੜੀ ਨੈਕਸਟ ਜਨਰੇਸ਼ਨ ਹੈ, ਬੇਟਾ ਹੋ ਸਕਦਾ ਹੈ, ਬੇਟੀ ਹੋ ਸਕਦੀ ਹੈ, ਵਾਈਫ ਹੈ, ਜੋ ਵੀ ਹੈ, ਉਹ ਇੱਥੇ ਹੈਗੇ ਨੇ, ਸਿਟੀਜ਼ਨ ਨੇ, they are not OCI, ਠੀਕ ਹੈ, ਸਾਰੇ ਸਿਟੀਜ਼ਨ ਨੇ ਜੀ ਪਰਿਵਾਰ। ਉਸ ਬੰਦੇ ਨੂੰ ਕੁਝ ਹੋ ਜਾਂਦਾ, ਉਸ ਬੰਦੇ ਨੂੰ ਕੁਝ ਹੋ ਗਿਆ ਤਾਂ ਉਹਦੇ ਉਹਦੇ ਹਿੱਸੇ ਜਿਹੜੀ ਪ੍ਰਾਪਰਟੀ ਉੱਥੋਂ ਆਈ ਸੀ, ਉਹ ਅਗਲੀ ਜਨਰੇਸ਼ਨ ਨੂੰ ਮਿਲ ਸਕਦੀ, ਜਿਵੇਂ ਨੈਕਸਟ ਜਿਹੜੀ without will?
Like I said, ਬਿਲਕੁਲ। ਵਿਲ ਹੋਵੇ ਬਹੁਤ ਚੰਗੀ ਗੱਲ ਹੈ, ਵਿਲ ਨਹੀਂ ਹੁੰਦੀ ਤਾਂ ਵੀ ਕੋਰਟ ਦੇ ਆਪਣੇ ਪ੍ਰੋਸੈਸਸ ਹੈਗੇ ਨੇ ਜਿਹਦੇ ਨਾਲ ਪ੍ਰਾਪਰਟੀਆਂ ਆਪਣੇ ਬੱਚੇ, ਬੱਚੇ ਦੇ ਬੱਚੇ ਦੇ ਨਾਂ ਅਸੀਂ ਟ੍ਰਾਂਸਫਰ ਕਰਾ ਸਕਦੇ ਹਾਂ।
ਅੱਛਾ, ਲੋ ਜੀ, NRIs ਤੇ NRIs ਦੀਆਂ ਪ੍ਰੋਬਲਮਸ। ਅਸੀਂ ਕਈ ਵਾਰ ਨਾ ਸੋਚਦੇ ਹਾਂ ਕਿ ਐਜ਼ ਅ ਕੈਨੇਡੀਅਨ ਸਾਡੀ ਜਿਹੜੀ ਪ੍ਰਾਪਰਟੀ ਪਿੱਛੇ ਪਈ ਹੈ, ਜਾਂ ਅਸੀਂ ਕਹਿੰਦੇ ਹਾਂ ਪੰਜਾਬ ਦੇ ਵਿੱਚ ਜਾ ਕੇ ਕੋਈ ਟੈਕਸਸ ਦੀ ਗੱਲਬਾਤ ਹੈ, ਕੋਈ ਇਨਕਮ ਦੀ ਗੱਲਬਾਤ ਹੈ, ਜ਼ਮੀਨ ਦੀ ਗੱਲਬਾਤ ਹੈ, ਸਿਟੀਜ਼ਨ ਅਸੀਂ ਬਣ ਗਏ ਹਾਂ, ਐਗਰੀਕਲਚਰ ਪ੍ਰਾਪਰਟੀ ਦਾ ਕੀ ਕਰੀਏ, ਸਾਡੀ ਕੋਈ ਪੇਰੈਂਟਲ ਪ੍ਰਾਪਰਟੀ ਹੈ, ਉਹਦਾ ਕੀ ਕਰਨਾ ਹੈ, ਕੋਈ ਕਿਸੇ ਪ੍ਰਾਪਰਟੀ ਨੂੰ ਵੇਚਣਾ ਚਾਹੁੰਦੇ ਹੋ, ਕੋਈ ਟੈਕਸਸ ਨੂੰ ਸੈਟਲ ਕਰਨਾ ਚਾਹੁੰਦੇ ਹੋ, ਇੱਦਾਂ ਦੀਆਂ ਕਈ ਚੀਜ਼ਾਂ ਆਉਂਦੀਆਂ ਨੇ। ਬੈਂਕ ਅਕਾਊਂਟਸ, NRI account ਰੱਖੀਏ, NRO account ਰੱਖੀਏ, ਉੱਥੇ ਦਾ ਹੀ ਅਕਾਊਂਟ ਹੋਣਾ ਚਾਹੀਦਾ ਹੈ। ਇਹ ਜਿਹੜੇ ਸਵਾਲ ਨੇ ਨਾ, ਇਹ ਮੇਰੇ ਮਨ ਦੇ ਵਿੱਚ ਤਾਂ ਬਹੁਤ ਉੱਠਦੇ ਨੇ ਐਂਡ ਆਮ ਸ਼ੋਰ ਕਿ ਤੁਹਾਡੇ ਦਿਮਾਗ ਦੇ ਵਿੱਚ ਵੀ ਇਹ ਬਹੁਤ ਉੱਠਦੇ ਹੋਣਗੇ। ਕਈ ਵਾਰ ਅਸੀਂ ਬਿਜ਼ਨੈਸਸ ਇੱਦਾਂ ਦੇ ਕਰ ਲੈਂਦੇ ਆ, ਇੱਕ ਬ੍ਰਾਂਚ ਉੱਥੇ, ਇੱਕ ਬ੍ਰਾਂਚ ਇੱਥੇ, ਥੋੜਾ ਜਿਹਾ ਈਜ਼ੀ ਬਣਾਉਣ ਲਈ ਅਸੀਂ ਬਹੁਤ ਸਾਰੀਆਂ ਚੀਜ਼ਾਂ ਬਹੁਤ ਜੱਦੋ-ਜਹਿਦ ਕਰਦੇ ਹਾਂ, ਪਰ ਇਹ ਸਮਝ ਨਹੀਂ ਆਉਂਦੀ ਕਿ ਕਿਹਦੇ ਕੋਲ ਜਾਈਏ ਔਰ ਵਧੀਆ ਸਲਾਹ ਔਰ ਵਧੀਆ ਸਰਵਿਸਿਜ਼ ਕਿਹਦੇ ਤੋਂ ਲਈਏ।
ਜੇ ਮੈਂ ਤੁਹਾਨੂੰ ਕਹਾਂ ਕਿ ਇਹ ਸਾਰੀਆਂ ਸਰਵਿਸਿਜ਼ ਜਿਹੜੀਆਂ ਨੇ ਤੁਹਾਡੇ ਆਪਣੇ ਸ਼ਹਿਰ ਕੈਲਗਰੀ ਦੇ ਵਿੱਚ ਔਰ ਕੈਨੇਡਾ ਭਰ ਦੇ ਵਿੱਚ ਕਿਤੇ ਵੀ ਤੁਸੀਂ ਦੇਖ ਰਹੇ ਹੋ, ਇੱਕ ਕਾਲ ਅਵੇ ਹੈ। ਤੁਸੀਂ ਕਾਲ ਕਰੋ, ਤੁਸੀਂ ਕੰਸਲਟ ਕਰੋ, ਉਸ ਤੋਂ ਬਾਅਦ ਸਾਰੀਆਂ ਪ੍ਰੋਬਲਮਸ ਜਿਹੜੀਆਂ ਨੇ ਉਹਦਾ ਹੱਲ ਜਿਹੜਾ ਹੈ ਤੁਹਾਡੇ ਇੱਥੇ ਬੈਠੇ ਬੈਠੇ ਬਿਨਾਂ ਤੁਹਾਡੇ India ਗਏ ਸਾਰਾ ਕੁਝ ਜਿਹੜਾ ਹੈ ਉੱਥੇ ਸੋਲਵ ਹੋ ਸਕਦਾ ਹੈ। ਤਾਂ ਮੈਨੂੰ ਲੱਗਦਾ ਤੁਸੀਂ ਬੜੇ ਖੁਸ਼ ਹੋ ਜਾਓਗੇ, ਜਿਵੇਂ ਅੱਜ ਮੈਂ ਬਹੁਤ ਖੁਸ਼ ਹਾਂ। ਸਭ ਤੋਂ ਪਹਿਲਾਂ welcome ਕਰਦੇ ਹਾਂ ਸਾਡੇ ਜਿਹੜੇ ਸਪੈਸ਼ਲ ਗੈਸਟ ਨੇ ਬੀ ਸਪੈਸ਼ਲ ਪ੍ਰੋਗਰਾਮ ਦੇ ਵਿੱਚ ਗਲੋਬਲ NRI services ਤੋਂ ਰਾਹੁਲ ਮਲਿਕ ਜੀ ਦਾ। ਫਿਰ ਉਹਨਾਂ ਤੋਂ ਪੁੱਛਦੇ ਹਾਂ ਕਿਵੇਂ ਇਹ ਸਾਰੀਆਂ ਚੀਜ਼ਾਂ ਹੋ ਸਕਦੀਆਂ ਨੇ। ਰਾਹੁਲ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ੍ਰੀ ਅਕਾਲ ਸਭ ਨੂੰ। Thank you ਸ਼ਵੀ। ਮੈਂ ਰਾਹੁਲ ਮਲਿਕ, ਸਾਡੀ ਆਪਣੀ ਕੰਪਨੀ ਹੈਗੀ ਗਲੋਬਲ NRI services. ਤੇ ਅਸੀਂ ਗਲੋਬਲ NRI services ਦਾ ਮਤਲਬ ਇਹ ਹੋਇਆ, ਜਿੰਨੇ ਵੀ ਸਾਡੇ ਭੈਣ ਭਰਾ ਲੋਕ Canada ਜਾਂ Canada ਤੋਂ ਬਾਹਰ ਰਹਿੰਦੇ ਆ, ਸਾਰੇ ਜਿਹੜੇ India ਤੋਂ ਬਾਹਰ ਬੇਸਿਕਲੀ ਹੈਗੇ ਨੇ, ਉਹਨਾਂ ਵਾਸਤੇ ਸਭ ਤੋਂ ਵੱਡੀ ਦਿੱਕਤ ਆਉਂਦੀ ਹੈ ਕਿ ਉਹ ਆਪਣੇ India 'ਚ ਜਿੰਨੀਆਂ ਵੀ ਪ੍ਰਾਪਰਟੀਆਂ ਹੋਣ, ਉਹਨਾਂ ਨੂੰ ਕਿਸ ਤਰ੍ਹਾਂ ਉਹਨਾਂ ਦੇ ਕੇਸ ਸੋਲਵ ਕਰਨ, ਕਿਸ ਤਰ੍ਹਾਂ ਉਹ ਪ੍ਰਾਪਰਟੀਆਂ ਆਪਣੇ ਨਾਂ ਤੇ ਲਿਆਉਣ। ਪੇਰੈਂਟਸ ਹੈਗੇ ਨੇ, ਪੇਰੈਂਟਸ ਜਦੋਂ ਹੁੰਦੇ ਨੇ ਤਾਂ ਅਸੀਂ ਉਸ ਬਾਰੇ ਸੋਚਦੇ ਨਹੀਂ। ਜਦੋਂ ਪੇਰੈਂਟਸ ਚਲੇ ਜਾਂਦੇ ਆ, ਅਸੀਂ ਇੱਥੇ ਆਪਣੇ ਕੰਮਾਂ 'ਚ ਇੰਨੇ ਜ਼ਿਆਦਾ ਫਸ ਜਾਂਦੇ ਆ ਕਿ ਸਾਡੇ ਵਾਸਤੇ ਉੱਥੇ ਜਾਣਾ ਬੜਾ ਮੁਸ਼ਕਲ ਹੋ ਜਾਂਦਾ।
ਕੋਈ ਜਾਣਾ ਆਣਾ, ਠੀਕ ਹੈ, ਇੱਕ ਤਾਂ ਖਰਚਾ ਬਹੁਤ ਹੈ।
ਖਰਚਾ ਬਹੁਤ ਹੈ, ਪਲੱਸ ਉੱਥੇ ਦਾ ਵਰਕਿੰਗ ਕਲਚਰ ਕਹਿ ਲਈਏ ਜਿਹੜਾ ਆਪਾਂ, ਅਸੀਂ ਕਿਉਂਕਿ ਇੱਥੇ ਇੰਨੇ ਸਹੂਲਤਾਂ 'ਚ, ਕੰਮਾਂ ਦੇ ਮਾਮਲੇ 'ਚ ਅਸੀਂ ਹੋ ਜਾਂਦੇ ਆ ਕਿ ਸਾਨੂੰ ਉੱਥੇ ਦੀ ਬਿਊਰੋਕ੍ਰੇਸੀ ਸਮਝ ਹੀ ਨਹੀਂ ਆਉਂਦੀ, ਜਿਹਨੂੰ ਆਪਾਂ ਸਿੰਪਲ ਵਰਡ 'ਚ ਕਹੀਏ ਤਾਂ ਰੈਡ ਟੇਪਿਜ਼ਮ।
ਬਿਲਕੁਲ ਬਿਲਕੁਲ
ਹਰ ਕੰਮ ਪਿੱਛੇ ਤੁਹਾਨੂੰ ਤੰਗ ਕਰਦੇ ਨੇ। ਤੁਸੀਂ ਉੱਥੇ ਜਾਓ, ਤੁਹਾਡੇ ਤੋਂ ਕੋਈ ਇਹੋ ਜਿਹਾ ਡਾਕੂਮੈਂਟ ਮੰਗ ਲੈਣਗੇ ਜਿਸ ਡਾਕੂਮੈਂਟ ਦੀ ਰਿਕੁਆਇਰਮੈਂਟ ਨਹੀਂ ਹੁੰਦੀ।
ਬਿਲਕੁਲ ਜੀ ਬਿਲਕੁਲ।
ਪਲੱਸ ਅਸੀਂ because NRI ਹੁੰਦੇ ਆ ਤੇ ਉਹ ਚੀਜ਼ ਜ਼ਿਆਦਾ ਸਾਨੂੰ ਪਿੰਚ ਕਰਦੀ ਹੈ, because ਨਾ ਸਾਨੂੰ ਸਲਾਹ ਦੇਣ ਵਾਲਾ ਕੋਈ ਬੰਦਾ ਹੁੰਦਾ ਤੇ ਸਾਨੂੰ ਤੰਗ ਕਰਨ ਵਾਲਾ ਜ਼ਿਆਦਾ ਹੁੰਦਾ।
ਨਹੀਂ, ਕਈ ਵਾਰ ਨਾ ਇਦਾਂ ਦੇ ਤੁਹਾਨੂੰ ਸਵਾਲ ਪੁੱਛ ਲੈਂਦੇ ਨੇ, ਤੁਸੀਂ ਬੈਂਕ ਹੀ ਜਾਓ ਨਾ ਜੇ ਉੱਥੇ, ਜੇ ਸਰਕਾਰੀ ਬੈਂਕ ਚੱਲ ਜਾਓ ਤੇ ਐਂ ਲੱਗਦਾ ਜਿਵੇਂ ਪਤਾ ਨਹੀਂ ਤੁਸੀਂ ਨਾ 40-50 ਸਾਲ ਪਿੱਛੇ ਆ ਗਏ ਹੋ। ਪਰ ਚਲੋ, ਉੱਥੇ ਦਾ ਕਲਚਰ ਉੱਥੇ ਨੂੰ ਉੱਥੇ ਹੀ ਮੁਬਾਰਕ ਅਸੀਂ ਕਹੀਏ, ਪਰ ਉੱਥੇ ਨਾਲ ਨਜਿੱਠਣਾ ਵੀ ਸਾਡੀ ਇੱਕ ਮਜਬੂਰੀ ਹੈ ਔਰ ਕਰਨਾ ਵੀ ਪੈਂਦਾ। ਪਰ ਤੁਸੀਂ ਜਿਹੜੀ ਹੁਣ ਸਰਵਿਸਿਜ਼ ਲੈ ਕੇ ਆਏ ਹੋ, ਸਪੈਸ਼ਲੀ ਸਾਡੇ ਜਿਹੜੇ Canada ਦੇ ਵਿੱਚ ਸੁਣਨ ਵਾਲੇ ਨੇ ਜਾਂ ਦੁਨੀਆ ਭਰ ਦੇ ਵਿੱਚ ਜਿਹੜੇ ਸਾਨੂੰ ਸੁਣ ਰਹੇ ਹੋਣਗੇ, ਉਹਨਾਂ ਲਈ ਈਜ਼ੀ ਕਿਵੇਂ ਬਣਾ ਦਿੰਦੇ ਹੋ? ਫੋਰ ਐਗਜ਼ਾਮਪਲ, ਜੇ ਮੈਂ ਤੁਹਾਨੂੰ ਕਹਾਂ ਕਿ ਮੈਂ ਕੋਈ ਪ੍ਰਾਪਰਟੀ ਖਰੀਦਣਾ ਜਾਂ ਵੇਚਣੀ ਚਾਹੁੰਦਾ ਇੱਥੇ ਬੈਠੇ ਬੈਠੇ, ਇਹ ਹੋ ਸਕਦਾ?
ਤੇ ਬਿਲਕੁਲ ਹੋ ਸਕਦਾ। ਅੱਧੇ ਲੋਕਾਂ ਨੂੰ ਤੇ ਇਹ ਨਹੀਂ ਪਤਾ ਕਿ ਉਹ ਇੱਥੇ ਬੈਠੇ ਬੈਠੇ ਆਪਣੀ ਪ੍ਰਾਪਰਟੀ India ਵੇਚ ਵੀ ਸਕਦੇ ਨੇ, ਆਪਣੇ ਨਾਂ ਤੇ ਪ੍ਰਾਪਰਟੀ ਖਰੀਦ ਵੀ ਸਕਦੇ ਨੇ।
ਇੱਥੇ ਬੈਠੇ?
ਇੱਥੇ ਬੈਠੇ ਬੈਠੇ, ਜਿਹਦੇ ਵਾਸਤੇ ਉਹਨਾਂ ਨੂੰ ਜਾਣ ਦੀ ਜ਼ਰੂਰਤ ਵੀ ਨਹੀਂ, ਲੋੜ ਵੀ ਨਹੀਂ ਹੈਗੀ। ਹੁੰਦਾ ਕੀ ਹੈਗਾ, ਸਾਡੀ ਪ੍ਰਾਪਰਟੀਆਂ ਹੈਗੀਆਂ ਨੇ, ਉਹ ਪ੍ਰਾਪਰਟੀਆਂ ਨੂੰ ਅਸੀਂ ਆਪਣੇ ਨਾਂ ਕਰਾਉਣੀਆਂ ਨੇ। There are processes, ਉਹਨਾਂ ਦੇ ਸਰਕਾਰ ਦੇ ਵੱਲੋਂ ਬਣਾਏ ਹੋਏ ਆਪਣੇ ਪ੍ਰੋਸੈਸ ਹੈਗੇ ਨੇ, ਜਿਹੜੇ ਆਪਾਂ ਇੱਥੋਂ ਬੈਠੇ ਬੈਠੇ ਪਬਲਿਕ ਵਾਸਤੇ ਕਰਦੇ ਹਾਂ। ਸਾਡੇ ਆਪਣੇ ਆਫਿਸ ਹੈਗੇ ਨੇ ਦਿੱਲੀ, ਪੰਜਾਬ, ਲੁਧਿਆਣੇ ਦੇ ਆਪਣੇ ਕੋਰਟ ਚੇਂਬਰ 'ਚ ਆਪਣਾ ਆਫਿਸ ਹੈਗਾ।
ਵਾਹ ਜੀ ਵਾਹ।
ਤੇ ਅਸੀਂ ਇੱਥੋਂ ਉਹਨਾਂ ਦਾ ਜੋ ਵੀ ਵਰਕਿੰਗ ਹੁੰਦੀ ਹੈ, ਜੋ ਵੀ ਪਹਿਲਾਂ ਆਪਾਂ ਸਲਾਹ ਕਰਦੇ ਹਾਂ ਲੋਕਾਂ ਨਾਲ, ਉਹਨਾਂ ਨੂੰ ਦੱਸਦੇ ਹਾਂ ਕੀ ਕਰ ਸਕਦੇ ਹਾਂ, ਕੀ ਕਰ ਨਹੀਂ ਸਕਦੇ। ਫਿਰ ਉਸ ਤੋਂ ਬਾਅਦ ਜਦੋਂ ਸਾਨੂੰ ਕਹਿੰਦੇ ਆ ਸਾਡਾ ਕੰਮ ਕਰੋ, ਤੇ ਫਿਰ ਅਸੀਂ ਉਹਨਾਂ ਦੀ ਪ੍ਰਾਪਰਟੀ ਵੇਚਣੀ ਹੋਵੇ, ਵੇਚ ਦਿੰਦੇ ਹਾਂ। ਜੇ ਅਸੀਂ ਉਹਨਾਂ ਨੂੰ ਪ੍ਰਾਪਰਟੀ ਖਰੀਦਣੀ, ਖਰੀਦਵਾ ਲੈਂਦੇ ਹਾਂ। ਕਈ ਵਾਰੀ ਹੁੰਦਾ ਪ੍ਰਾਪਰਟੀ ਹਜੇ ਪੇਰੈਂਟਸ ਦੇ ਨਾਂ ਤੇ ਹੁੰਦੀ ਹੈ, ਪੇਰੈਂਟਸ ਨਹੀਂ ਰਹਿੰਦੇ ਤੇ ਪ੍ਰਾਪਰਟੀ ਬੱਚਿਆਂ ਨੂੰ ਆਪਣੇ ਨਾਂ ਤੇ ਕਰਾਣੀ ਹੈ Canada ਰਹਿੰਦੇ ਰਹਿੰਦੇ, ਅਸੀਂ ਉਹ ਵੀ ਕਰਾਉਂਦੇ ਹਾਂ। ਉਹਨੂੰ ਕਹਿੰਦੇ ਸਕਸੈਸ਼ਨ ਸਰਟੀਫਿਕੇਟ ਬਣਦਾ, ਅਸੀਂ ਉਹ ਕਰਾ ਦਿੰਦੇ ਹਾਂ। ਲੀਗਲ ਹਾਇਰ ਸਰਟੀਫਿਕੇਟ ਬਣਦਾ, ਅਸੀਂ ਉਹ ਕਰਾ ਦਿੰਦੇ ਹਾਂ, ਤਾਂ ਕਿ ਤੁਹਾਨੂੰ ਕੋਈ ਖੱਜਲਪਣਾ ਨਾ ਹੋਵੇ, ਤੁਹਾਨੂੰ ਉੱਥੇ ਜਾਣਾ ਨਾ ਪਵੇ। ਤੁਸੀਂ ਇੱਥੇ ਆਪਣਾ ਕੰਮ ਸਾਂਭੋ ਤੇ ਇਹ ਕੰਮ ਸਾਨੂੰ ਦਿਓ, ਅਸੀਂ ਤੁਹਾਡਾ ਇਸ ਕੰਮ ਸਾਂਭ ਕੇ ਤੁਹਾਨੂੰ ਇਹਦਾ ਹੱਲ ਕੱਢ ਕੇ ਤੁਹਾਨੂੰ ਦੇ ਦਾਂਗੇ।
ਕਿਆ ਬਾਤ ਹੈ। ਪਾਵਰ ਆਫ ਅਟਾਰਨੀਜ਼ ਵਗੈਰਾ ਜਿਹੜਾ, ਇਹਦਾ ਵੀ ਕੰਮ ਕਰ
ਤੇ ਪਾਵਰ ਆਫ ਅਟਾਰਨੀ ਦਾ ਕੰਮ ਵੀ ਹੋ ਸਕਦਾ ਹੈ। ਕੋਈ ਮੁਸ਼ਕਿਲ ਕੰਮ ਨਹੀਂ ਹੈਗਾ। ਹੁਣ ਸਾਡੇ ਕੋਲ ਸਾਡਾ ਆਪਣਾ ਦਫ਼ਤਰ ਹੈਗਾ। ਕਈ ਲੋਕ ਹੈਗੇ ਨੇ ਜਿਨ੍ਹਾਂ ਦੇ ਉੱਥੇ ਕੋਈ ਬੰਦੇ ਹੀ ਨਹੀਂ ਹੈਗੇ, ਕੋਈ ਰਿਸ਼ਤੇਦਾਰ ਨਹੀਂ ਹੈਗੇ ਜਿਨ੍ਹਾਂ ਨੂੰ ਉਹ ਪਾਵਰ ਆਫ ਅਟਾਰਨੀ ਹੋਲਡਰ ਬਣਾ ਸਕਦੇ। ਅਸੀਂ ਆਪਣੇ ਦਫ਼ਤਰਾਂ ਤੋਂ ਬੰਦਾ ਵੀ ਦੇ ਦਾਂਗੇ ਤੁਹਾਨੂੰ ਸਾਡੀ ਜ਼ਿੰਮੇਵਾਰੀ ਤੇ, ਜਿਹੜਾ ਤੁਹਾਡੀ ਸਾਰੀ ਪਬਲਿਕ ਦੀ ਪ੍ਰਾਪਰਟੀ ਵੇਚ ਵੀ ਦੇਗਾ। ਜਿਹੜਾ ਵੀ ਉਹਨਾਂ ਦਾ ਹੈਗਾ, ਸਾਰਾ ਪੈਸਾ ਉਹਨਾਂ ਦੇ ਆਪਣੇ ਅਕਾਊਂਟਾਂ 'ਚ ਆਏਗਾ। ਜੋ ਵੀ ਟੈਕਸੇਸ਼ਨ ਵੀ ਹੋਏਗੀ India ਦੀ, ਜੋ ਵੀ ਉਹਨਾਂ ਨੂੰ ਉੱਥੇ ਟੈਕਸ ਪਰਪਸਿਸ ਵਾਸਤੇ ਲੋਕ ਚਾਹੀਦੇ ਨੇ, ਸਾਡੇ ਕੋਲ ਉਹ ਵੀ ਹੈਗੇ ਨੇ। ਤੁਹਾਡੀ ਸਾਰੀ ਡੀਲ, ਜਿਹੜੀ ਵੀ ਵੇਚਣ ਦੀ ਭਾਵੇਂ ਖਰੀਦਣ ਦੀ, ਸਾਰੀ ਦੀ ਸਾਰੀ ਡੀਲ ਤੁਹਾਡੀ ਬਿਲਕੁਲ ਲੀਗਲ ਤਰੀਕੇ ਨਾਲ ਹੋਏਗੀ।
ਅੱਛਾ ਜੀ।
ਐਂਡ ਤੁਹਾਨੂੰ ਕਿਸੇ ਚੀਜ਼ ਦੀ ਵਰੀ ਕਰਨ ਦੀ ਜ਼ਰੂਰਤ ਨਹੀਂ ਹੈ।
ਦੇਖੋ, ਇੱਥੇ ਤੁਹਾਡੇ ਨਾਲ ਜੇ ਗੱਲਬਾਤ ਹੋ ਗਈ, ਰਿਟਨ ਐਗਰੀਮੈਂਟ ਹੋ ਗਏ, ਹਰ ਚੀਜ਼ ਹੋ ਗਈ, ਉੱਥੇ ਤੁਹਾਡੇ ਜਿਹੜੇ ਆਫਿਸ 'ਚ ਬੈਠੇ ਉਹਨਾਂ ਨੇ ਕਰ ਲਿਆ, ਉਹਨਾਂ ਨੇ ਸਾਰਾ ਕੁਝ ਕਰ ਕਰਾ ਕੇ ਤੁਹਾਨੂੰ ਇੱਥੇ ਬੈਠੇ ਬੈਠਿਆਂ ਜਿਹੜਾ ਪ੍ਰਾਪਰਟੀ ਦੇ ਜਿਹੜੇ ਇਸ਼ੂਜ਼ ਨੇ, ਸਭ ਤੋਂ ਜ਼ਿਆਦਾ ਦੇਖੋ ਜੀ ਪ੍ਰਾਪਰਟੀ ਦੇ ਹੀ ਪੈਂਦੇ ਨੇ ਸਾਨੂੰ, ਹਨਾ?
ਸਭ ਤੋਂ ਜ਼ਿਆਦਾ ਪ੍ਰਾਪਰਟੀ ਦੇ ਆਉਂਦੇ ਨੇ। ਕਿਸੇ ਦੀ ਪ੍ਰਾਪਰਟੀ ਪਈ ਉਹਨੇ ਵੇਚਣੀ, ਕਿਸੇ ਦੀ ਪ੍ਰਾਪਰਟੀ ਕਿਸੇ ਨੇ ਕੋਈ ਪੈਸਾ ਉਹਨੇ ਖਰੀਦਣੀ ਹੈਗੀ ਹੈ। ਨਾਲ ਟੈਕਸੇਸ਼ਨ ਦੀ ਪ੍ਰੋਬਲਮ ਆਉਂਦੀ ਹੈ ਲੋਕਾਂ ਨੂੰ, ਜਿਹੜੇ ਇੱਥੇ ਲੋਕ ਆ ਗਏ ਨੇ, ਉਹਨਾਂ ਨੇ India ਕੋਈ ਇਨਕਮ ਆਈ, ਕੋਈ ਰੈਂਟਲ ਇਨਕਮ ਆਈ, ਪਰ ਟੈਕਸ ਨਹੀਂ ਭਰੇ। ਤੇ ਜਦੋਂ ਵੇਚਣੀ ਆ, ਸੇਲ ਕਰਨੀ ਹੈ, ਤੇ ਸਰਕਾਰ ਫਿਰ ਪੁੱਛਦੀ ਹੈਗੀ, ਫਿਰ ਤੁਹਾਨੂੰ ਟੈਕਸੇਸ਼ਨ ਭਰਨਾ ਪੈਂਦਾ ਉੱਥੇ। ਉਸ ਤੋਂ ਬਾਅਦ ਪਾਵਰ ਆਫ ਅਟਾਰਨੀ ਦਾ ਬਹੁਤ ਆਉਂਦਾ।
ਬਹੁਤ ਜ਼ਿਆਦਾ।
ਪਲੱਸ ਚੌਥਾ ਕੰਮ ਜਿਹੜਾ ਬਹੁਤ ਇੰਪੋਰਟੈਂਟ ਅੱਜਕੱਲ੍ਹ ਚੱਲ ਰਿਹਾ, ਪ੍ਰਾਪਰਟੀ ਮੈਨੇਜਮੈਂਟ। ਬੇਸਿਕਲੀ ਤੁਹਾਡੇ ਉੱਥੇ India ਪ੍ਰਾਪਰਟੀਆਂ ਹੈਗੀਆਂ ਨੇ, ਤੁਸੀਂ ਭਾਵੇਂ ਕਿਰਾਏ ਤੇ ਦੇਣੀਆਂ ਨੇ, ਤੁਸੀਂ ਉਹਨੂੰ ਠੀਕ ਕਰਾਉਣਾ ਹੈ, ਤੁਹਾਡੇ ਕੋਲ ਬੰਦੇ ਨਹੀਂ ਹੈਗੇ, ਤੁਸੀਂ ਆਪੇ ਜਾ ਨਹੀਂ ਸਕਦੇ ਉੱਥੇ, ਸਾਡੇ ਕੋਲ ਉਹ ਵੀ ਟੀਮ ਹੈਗੀ ਹੈ ਜਿਹੜੀ ਤੁਹਾਡੀ ਪ੍ਰਾਪਰਟੀ ਰੈਂਟ ਤੇ ਵੀ ਚੜ੍ਹਾ ਦੂਗੀ।
ਅੱਛਾ, ਮੈਨੇਜ ਵੀ ਕਰਕੇ ਦਿੰਦੇ ਹੋ?
ਤੁਸੀਂ ਪਲੰਬਿੰਗ ਦਾ ਕੰਮ ਕਰਾਉਣਾ, ਅਸੀਂ ਪਲੰਬਿੰਗ ਦਾ ਕੰਮ ਕਰਾ ਦਾਂਗੇ। ਤੁਸੀਂ ਬਿਜਲੀ ਦਾ ਕੰਮ ਕਰਾਉਣਾ, ਅਸੀਂ ਬਿਜਲੀ ਦਾ ਕੰਮ ਕਰਾ ਦਾਂਗੇ। ਸਾਡੇ ਕੋਲ ਪੂਰੀ ਟੀਮ ਤਿਆਰ ਹੈਗੀ ਇਸ ਕੰਮ ਵਨ ਸਟਾਪ ਸ਼ਾਪ ਹੈਗੀ ਹੈ।
ਅੱਛਾ, ਵਨ ਸਟਾਪ ਸ਼ਾਪ ਹੈ, ਹੈਂ?
ਤੁਹਾਡੀ ਲੀਗਲ ਸਮੱਸਿਆ ਹੋਵੇ ਜਾਂ ਤੁਹਾਡੀ ਪ੍ਰਾਪਰਟੀ 'ਚ ਕੋਈ ਹੋਰ ਸਮੱਸਿਆ ਹੋਵੇ, ਉਹ ਦੋਨਾਂ ਵਾਸਤੇ ਅਸੀਂ ਤੁਹਾਡਾ ਕੋਈ ਵੀ ਕੰਮ ਕਰ ਦਾਂਗੇ।
ਦੇਖੋ ਜੀ, ਮੈਂ ਤਾਂ ਇਹੀ ਸੋਚਦਾ ਹੁੰਦਾ ਕਿ ਜਦੋਂ India ਦਾ ਨਾਮ ਆ ਜਾਂਦਾ ਨਾ ਕਿ India ਜਾਣਾ ਪੈਣਾ, ਕੋਈ ਲੀਗਲ ਉਹਦੇ ਲਈ, ਤੇ ਨਾ ਬੰਦਾ ਪਹਿਲਾਂ ਸੋਚਦਾ ਕਿ ਇੱਕ ਤਾਂ ਟਿਕਟ ਬੜੀ ਮਹਿੰਗੀ ਮਿਲਣੀ ਹੈ, ਖੜੇ ਪੈਰ ਤੁਸੀਂ ਜਾਣਾ, ਫਿਰ ਉੱਥੇ ਜਾਓਗੇ, ਫਿਰ ਉਹੀ ਗੱਲ ਹੈ, ਉੱਥੇ ਜਾ ਕੇ ਖੱਜਲ ਹੋਣਾ, ਕਿਸੇ ਧੱਕੇ ਖਾਣਾ, ਕਿਤੇ ਜਾਣਾ, ਫਿਰ ਉਸ ਤੋਂ ਬਾਅਦ ਤੁਹਾਡਾ ਵਾਪਸ ਆਉਣ ਦਾ ਜਦੋਂ ਟਾਈਮ ਹੁੰਦਾ, ਉਦੋਂ ਵੀ ਉਹ ਕਹਿੰਦੇ ਨੇ ਅਗਲੇ ਹਫਤੇ ਆਉਣਾ।
ਮੈਂ ਤੇ ਹਮੇਸ਼ਾ ਇਹ ਕਹਿਣਾ ਕਿ ਜਦੋਂ ਆਪਾਂ ਉੱਥੇ ਜਾਂਦੇ ਹਾਂ, ਉੱਥੇ ਜਾ ਕੇ ਵੀ ਤੁਸੀਂ ਕਿਸੇ ਨੂੰ ਹਾਇਰ ਕਰਨਾ।
ਹਾਂਜੀ ਹਾਂਜੀ
ਇਸ ਤਰ੍ਹਾਂ ਨਹੀਂ ਹੈਗਾ ਕਿ ਉੱਥੇ ਜਾ ਕੇ ਵੀ ਤੁਸੀਂ ਆਪ ਕਰਨਾ।
ਆਪ ਨਹੀਂ ਕਰ ਸਕਦੇ।
ਜੇ ਤੁਸੀਂ ਉੱਥੇ ਜਾਣਾ, ਆਪਣੇ ਆਉਣ ਜਾਣ ਤੇ ਖਰਚਾ ਕਰਨਾ, ਪਲੱਸ ਬੱਚਿਆਂ ਨੂੰ ਲੈ ਕੇ ਜਾਣਾ ਪੈਣਾ, ਕਿਉਂਕਿ ਪਿੱਛੇ ਬੰਦਾ ਕਿਸ ਤਰ੍ਹਾਂ ਰਹਿੰਦਾ, ਨਹੀਂ ਰਹਿੰਦਾ, ਕੀ ਹਰ ਬੰਦੇ ਦੀ ਪਰਿਸਥਿਤੀਆਂ ਹੈਗੀਆਂ ਨੇ, ਸਾਨੂੰ ਨਹੀਂ ਪਤਾ। ਉਸ ਤੋਂ ਬਾਅਦ ਉੱਥੇ ਜਾ ਕੇ 10 ਦਿਨ ਲੱਗਣ ਕਿ 4 ਮਹੀਨੇ ਲੱਗਣ, ਕਿਸੇ ਨੂੰ ਨਹੀਂ ਪਤਾ।
ਨਹੀਂ ਪਤਾ ਜੀ, ਨਹੀਂ।
ਠੀਕ ਹੈ ਜੀ। ਤੇ ਜੇ ਅਸੀਂ ਤੁਹਾਨੂੰ ਉਹ ਸਭ ਕੁਝ ਇੱਥੋਂ ਹੀ ਦਵਾ ਦਈਏ ਕਿ ਤੁਸੀਂ ਨਾ ਜਾਣਾ, ਨਾ ਤੁਸੀਂ ਉੱਥੋਂ ਤੁਹਾਨੂੰ ਕਿਸੇ ਨੇ ਫੋਨ ਕਰਨਾ, ਸਾਡੇ ਦਫ਼ਤਰ ਨੇ ਤੁਹਾਡੇ ਤੋਂ ਗੱਲ ਕਰਨੀ ਹੈ, ਉੱਥੇ ਸਾਡੇ ਦਫ਼ਤਰ ਨੇ ਤੁਹਾਡੇ ਕੰਮ ਕਰਾਣੇ, ਤੁਸੀਂ ਸਿਰਫ ਸਾਡੇ ਨਾਲ ਗੱਲ ਕਰਨੀ।
ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ।
ਸੋ ਮੈਨੂੰ ਲੱਗਦਾ ਕਿ ਇਹ ਜਿਹੜਾ ਇੱਕ ਸਹੂਲਤ ਹੈ, ਕਿਉਂਕਿ ਨਾ ਅੱਜ ਤੁਹਾਨੂੰ ਇੱਕ ਅਸੀਂ ਤਰ੍ਹਾਂ ਇੱਕ ਤਰੀਕੇ ਨਾਲ ਭਾਜੀ ਹੋਰਾਂ ਦੀ ਅਸੀਂ ਸਿਰਫ ਇੰਟਰੋਡਕਸ਼ਨ ਕਰਵਾ ਰਹੇ ਹਾਂ ਜੀ। ਔਰ ਜੇ ਤੁਸੀਂ ਸਾਡੇ ਚੈਨਲ ਤੇ ਐਡ ਦੇਖ ਰਹੇ ਹੋ, ਸਾਰੀਆਂ ਸਰਵਿਸਿਜ਼ ਜਿਹੜੀਆਂ ਨੇ ਧਿਆਨ ਨਾਲ ਪੜ੍ਹਿਓ ਜੀ, ਤੁਹਾਨੂੰ ਉੱਦਾਂ ਦੀ ਕਿੱਦਾਂ ਦੀ ਸਰਵਿਸ ਜਿਹੜੀ ਹੈ ਉਹ ਚਾਹੀਦੀ ਹੈ। ਕਈ ਵਾਰ ਛੋਟੀ ਤੋਂ ਛੋਟੀ ਗੱਲਬਾਤ ਹੁੰਦੀ ਹੈ, ਵੱਡੀ ਤੋਂ ਵੱਡੀ ਗੱਲਬਾਤ ਹੁੰਦੀ ਹੈ। ਫੋਨ ਨੰਬਰਸ ਜਿਹੜੇ ਨੇ ਸਕਰੀਨ ਤੇ ਫਲੈਸ਼ ਹੋ ਰਹੇ ਨੇ, ਇੱਕ ਵਾਰ ਕਾਲ ਕਰਕੇ ਦੇਖੋ। ਔਰ ਫੀਸ ਦੀ ਜੇ ਮੈਂ ਗੱਲ ਕਰਾਂ, ਬਹੁਤ ਨੋਮੀਨਲ ਇਹਨਾਂ ਦੇ ਜਿਹੜੇ ਚਾਰਜਿਸ ਨੇ। ਔਰ BTV ਦੇ ਵਿਊਅਰਸ ਲਈ ਜਿਹੜੀ ਪਹਿਲੀ ਕੰਸਲਟੇਸ਼ਨ ਫ੍ਰੀ ਹੈ ਜੀ, ਇਹ ਮੈਂ ਆਪਣੇ ਵੱਲੋਂ ਕਹਿ ਦਿੱਤਾ, ਠੀਕ ਹੈ ਜੀ?
ਬਿਲਕੁਲ ਜੀ, ਬਿਲਕੁਲ ਫ੍ਰੀ ਹੈ, ਕੋਈ ਦਿੱਕਤ ਨਹੀਂ ਹੈਗੀ।
<laughs> ਠੀਕ ਹੈ, ਸੋ ਕਾਲ ਕਰੋ ਜੀ, ਸਭ ਤੋਂ ਪਹਿਲਾਂ ਆਪਣਾ ਕੇਸ ਜਿਹੜਾ ਉਹ ਡਿਸਕਸ ਕਰੋ, ਕਿਉਂਕਿ ਕੇਸ ਡਿਸਕਸ ਕਰੋਗੇ ਤਾਂ ਹੀ ਤੁਹਾਨੂੰ ਉਹਦਾ ਜਿਹੜਾ ਹੱਲ ਹੈ ਉਹ ਮਿਲ ਸਕਦਾ ਹੈ। ਇਹਨਾਂ ਕੋਲ ਬਹੁਤ ਵੱਡੀ ਟੀਮ ਹੈ ਜੀ ਔਰ ਵੱਧਦੀ ਟੀਮ ਵੀ ਹੈ, ਕਿਉਂਕਿ ਕੈਨੇਡਾ ਦੇ ਵਿੱਚ ਵੀ ਇਹਨਾਂ ਦੇ ਹੁਣ ਹਰ ਪਾਸੇ ਜਿਹੜੇ ਨੇ ਆਫਿਸਿਸ ਨੇ, ਹਰ ਪਾਸੇ ਜਿਹੜੇ ਇਹਨਾਂ ਦੇ ਲੋਕ ਨੇ ਜਿਹੜੇ ਉਹ ਕੰਮ ਕਰ ਰਹੇ ਨੇ। ਸੋ ਕੈਨੇਡਾ ਦੇ ਵਿੱਚ ਸਪੈਸ਼ਲੀ ਤੁਸੀਂ ਕਿਤੋਂ ਵੀ ਇਹ ਪ੍ਰੋਗਰਾਮ ਦੇਖ ਰਹੇ ਹੋ, ਤੁਸੀਂ ਕਾਲ ਕਰਕੇ ਜਿਹੜੀ ਹੈ ਆਪਣੀ ਅਪਾਇੰਟਮੈਂਟ ਫੋਨ ਤੇ ਬੁੱਕ ਕਰਾ ਲਓ ਜਾਂ ਤੁਸੀਂ ਕਾਲ ਕਰਕੇ ਜਾਣਕਾਰੀ ਲਓ। ਹਰ ਚੀਜ਼ ਜਿਹੜੀ ਹੈ ਲੀਗਲ ਤਰੀਕੇ ਨਾਲ ਹੁੰਦੀ ਹੈ। ਭਾਜੀ, ਇੱਕ ਹੋਰ ਚੀਜ਼ ਹੈ, ਜਿਵੇਂ ਨਾ ਇੱਕ ਬੜੀ ਵੱਡੀ ਡਿਬੇਟ ਹੈ ਸਾਡੀ ਕਮਿਊਨਿਟੀ ਦੇ ਵਿੱਚ, PR ਜਦੋਂ ਹੋ ਜਾਂਦੀ ਹੈ ਨਾ, ਕਈ ਲੋਕ ਸਿਟੀਜ਼ਨਸ਼ਿਪ ਨਹੀਂ ਲੈਂਦੇ।
ਬਿਲਕੁਲ।
ਠੀਕ ਹੈ, ਜੇ ਉਹ ਸਿਟੀਜ਼ਨ ਹੋ ਜਾਂਦੇ ਨੇ, ਫਿਰ OCI ਨਾਲ ਦੇ ਨਾਲ ਅਪਲਾਈ ਕਰ ਦਿੰਦੇ ਨੇ ਔਰ ਜਦ ਤੱਕ ਨਹੀਂ ਅਪਲਾਈ ਹੁੰਦੀ, ਉਹ ਐ ਹੁੰਦਾ ਕਿ ਪਤਾ ਨਹੀਂ ਪਿੱਛੇ ਮੇਰੀ ਪ੍ਰਾਪਰਟੀ ਨੂੰ ਕੀ ਹੋ ਜਾਊਗਾ। PR ਵਾਲਾ ਬੰਦਾ, ਠੀਕ ਹੈ, ਜੋ ਸਿਟੀਜ਼ਨ ਹੋ ਜਾਂਦਾ, ਹੁਣ ਸਿਟੀਜ਼ਨ ਕੋਲ OCI ਨਹੀਂ ਹੈ, ਚਲੋ ਹੈ ਵੀ ਹੈ ਨਹੀਂ ਹੈ, ਦੋਨੇ ਕੇਸਸ ਦੀ ਗੱਲ ਕਰਦੇ ਹਾਂ, ਠੀਕ ਹੈ, ਉਹਨੂੰ ਕੋਈ ਫਰਕ ਪੈਂਦਾ ਹੈ ਜੇ ਐਗਰੀਕਲਚਰ ਪ੍ਰਾਪਰਟੀ ਉਹਦੇ ਨਾਂ ਕੱਲ ਹੋ ਜਾਂਦੀ ਹੈ ਤਾਂ?
ਦੇਖੋ, ਪ੍ਰਾਪਰਟੀ ਜਿਹੜੇ ਸਾਡੇ ਪੇਰੈਂਟਸ ਦੀ ਸੀਗੀ, ਉਹ ਸਾਡੇ ਨਾਲ ਇਨਹੈਰਿਟ ਅਸੀਂ ਕਰ ਸਕਦੇ ਹਾਂ।
ਕੋਈ ਵੀ
ਉਹਨਾਂ ਦੀ ਕੋਈ ਪ੍ਰੋਬਲਮ ਨਹੀਂ।
ਕਿਉਂਕਿ ਜ਼ਿਆਦਾਤਰ ਕਿਹਾ ਜਾਂਦਾ ਹੈ ਕਿ ਤੁਸੀਂ ਐਗਰੀਕਲਚਰ ਪ੍ਰਾਪਰਟੀ ਖਰੀਦ ਨਹੀਂ ਸਕਦੇ।
ਖਰੀਦ ਨਹੀਂ ਸਕਦੇ।
ਹੈ ਨਾ, ਉਹ ਮੈਂ ਉਹੀ ਕਹਿ ਰਿਹਾ, ਮਿਸਕਨਸੈਪਸ਼ਨ ਨੂੰ ਕਲੀਅਰ ਕਰੀਏ।
ਬਿਲਕੁਲ, ਤੇ ਤੁਸੀਂ ਪ੍ਰਾਪਰਟੀ ਖਰੀਦ ਨਹੀਂ ਸਕਦੇ, ਲੇਕਿਨ ਤੁਸੀਂ ਪ੍ਰਾਪਰਟੀ ਇਨਹੈਰਿਟ ਕਰ ਸਕਦੇ।
ਕਰ ਸਕਦੇ।
ਹੁਣ ਪ੍ਰੋਬਲਮ ਕਿੱਥੇ ਆਂਦੀ ਹੈ ਇਨਹੈਰਿਟ ਕਰਨ ਤੋਂ ਬਾਅਦ? ਜਦੋਂ ਤੁਸੀਂ ਇੱਥੇ ਦੇ ਸਿਟੀਜ਼ਨ ਬਣ ਜਾਂਦੇ ਹੋ, ਤੁਸੀਂ ਇੰਡੀਅਨ ਭਾਵੇਂ OCI ਹੈਗੇ ਹੋ, ਨਹੀਂ ਹੈਗੇ, ਤੁਸੀਂ ਉਹ ਪੈਸਾ, ਜੇ ਤੁਸੀਂ ਪ੍ਰਾਪਰਟੀ ਵੇਚਣੀ, ਉਹ ਪੈਸਾ ਤੁਸੀਂ ਲਿਆਣਾ ਇੱਥੇ।
ਨਹੀਂ ਹੈਗੇ,
ਜਦੋਂ ਉਹ ਪੈਸਾ ਇੱਥੇ ਆਣਾ ਹੈ, ਉਹਦਾ ਟੈਕਸੇਸ਼ਨ ਕੀ ਬਣਨਾ ਹੈ, ਉਹ ਪ੍ਰੋਬਲਮ ਆਉਂਦੀ ਹੈ। ਪ੍ਰੋਬਲਮ ਇਹ ਨਹੀਂ ਆਉਂਦੀ ਕਿ ਤੁਸੀਂ ਵੇਚ ਨਹੀਂ ਸਕਦੇ।
ਵੇਚ ਨਹੀਂ ਸਕਦੇ, ਕੁਛ ਕਰ ਨਹੀਂ ਸਕਦੇ, ਹਾਂ।
ਖਰੀਦ ਨਹੀਂ ਸਕਦੇ, ਉਹ ਕਨਫਰਮਡ ਹੈਗਾ, ਉਹ ਤੁਸੀਂ ਨਹੀਂ ਕਰ ਸਕਦੇ। ਬਟ ਜਿਨ੍ਹਾਂ ਦੇ ਮਾਪਿਓ ਨੇ ਪ੍ਰਾਪਰਟੀਆਂ ਬਣਾਈਆਂ ਨੇ, ਹੁਣ ਬੱਚੇ ਇੱਥੇ ਸੈਟਲ ਹੈਗੇ ਨੇ, ਉਹ ਪ੍ਰਾਪਰਟੀ ਨਾ ਇੰਡੀਅਨ ਸਰਕਾਰ ਥੋੜ੍ਹਾ ਨਾ ਲਊ, ਉਹ ਪ੍ਰਾਪਰਟੀ ਬੱਚਿਆਂ ਨੂੰ ਹੀ ਮਿਲਣੀ ਹੈ।
ਉਹ ਤੇ
ਬਟ ਉਹ ਬੱਚਿਆਂ ਨੇ ਉਸ ਪ੍ਰਾਪਰਟੀ ਨਾਲ ਕੀ ਕਰਨਾ ਹੈ ਬਾਅਦ ਚ, ਉਹਦੇ ਟੈਕਸੇਸ਼ਨ ਕੀ ਪੈਣਗੇ, ਉਹ ਸਾਡੀ ਜਦੋਂ ਸਾਡੇ ਕੋਲ ਕੋਈ ਬੰਦਾ ਆਂਦਾ, ਅਸੀਂ ਉਹਨੂੰ ਸਾਰੀ ਉਹ ਸਲਾਹ ਦਿੰਦੇ ਆ ਕਿਸ ਤਰ੍ਹਾਂ ਕਰਨਾ ਹੈ, ਕਿਸ ਤਰ੍ਹਾਂ ਨਹੀਂ ਕਰਨਾ, ਕੀ ਤੁਸੀਂ ਉਹ ਪ੍ਰਾਪਰਟੀ ਇੱਥੇ ਇਨਵੈਸਟ ਕਰਨਾ ਹੈ, ਉੱਥੇ ਇਨਵੈਸਟ ਕਰਨਾ ਹੈ।
ਉੱਥੇ ਇਨਵੈਸਟ ਕਰਾਂਗੇ।
ਉੱਥੇ ਵੀ ਇਨਵੈਸਟ ਕਰਵਾ ਲਾਂਗੇ।
ਕਿਆ ਬਾਤ ਹੈ।
ਠੀਕ ਹੈ, ਤੇ ਉਹ ਸਾਡੀ ਟੈਕਸੇਸ਼ਨ ਟੀਮ ਪੂਰੀ ਨਾਲ ਹੈਗੀ ਹੈ ਸਾਡੇ ਤੇ ਅਸੀਂ ਸਾਰਾ tax, like I said before, we do it everything with taxation, with legal ways.
ਵਾਹ ਜੀ।
ਅਸੀਂ ਨਹੀਂ ਚਾਹੁੰਦੇ ਕਿ ਸਾਡਾ ਇੱਥੇ ਬੈਠਾ ਬੰਦਾ, ਭਾਵੇਂ ਸਾਡਾ ਕਲਾਇੰਟ ਹੋਵੇ, ਦੋਸਤ ਹੋਵੇ, ਮਾਪਿਓ ਹੋਣ, ਕੋਈ ਵੀ ਹੋਣ, ਉਹਨਾਂ ਨੂੰ 2-4 ਸਾਲ ਬਾਅਦ ਇਹ ਦਿੱਕਤ ਆ ਜਾਏ ਕਿ ਇਨਕਮ ਟੈਕਸ ਡਿਪਾਰਟਮੈਂਟ India ਤੋਂ ਤੁਹਾਨੂੰ ਨੋਟਿਸ ਆ ਜਾਏ ਕਿ ਤੁਸੀਂ ਇਹ ਪ੍ਰਾਪਰਟੀ ਵੇਚੀ, ਤੁਸੀਂ ਟੈਕਸ ਨਹੀਂ ਦਿੱਤਾ। ਅਸੀਂ ਜੋ ਟੈਕਸ ਉੱਥੇ ਬਣੇਗਾ ਉਹ ਦਵਾਂਗੇ, ਜੋ ਟੈਕਸ ਲੀਗਲੀ ਅਸੀਂ ਬਚਾ ਪਾਵਾਂਗੇ, ਅਸੀਂ ਉਹ ਲੀਗਲੀ ਬਚਾਵਾਂਗੇ ਤੇ ਉਸ ਹਿਸਾਬ ਨਾਲ ਤੁਹਾਡਾ ਹੱਲ ਕੱਢਾਂਗੇ।
ਬਹੁਤ ਵਧੀਆ। ਦੇਖੋ ਜੀ, ਮੈਨੂੰ ਤਾਂ ਲੱਗਦਾ ਕਿ ਸਾਡੇ ਕਈ ਇਦਾਂ ਦੀ ਪ੍ਰੋਬਲਮਸ ਹੁੰਦੀਆਂ, ਅਸੀਂ India ਦੇ ਵਿੱਚ ਜਾ ਕੇ ਵੀ ਬਹੁਤ ਕੰਪਨੀਆਂ ਹਾਇਰ ਕਰਦੇ ਹਾਂ। ਸੋ ਇੱਥੇ Canada ਦੇ ਵਿੱਚ ਬੈਠੇ ਹਾਂ, ਜੇ ਤੁਹਾਨੂੰ ਕੋਈ ਮਿਲ ਜਾਵੇ ਤਾਂ ਮੈਨੂੰ ਲੱਗਦਾ ਬਹੁਤ ਕਮਾਲ ਦੀ ਗੱਲ ਹੈ। ਮਲਿਕ ਸਾਹਿਬ, ਹੋਰ ਬਹੁਤ ਸਾਰੇ ਸਵਾਲ ਨੇ, ਅਸੀਂ ਆਉਂਦੇ ਮਹੀਨਿਆਂ ਦੇ ਵਿੱਚ ਤੁਹਾਨੂੰ ਜਿਹੜੇ ਟਾਕ ਸ਼ੋਜ਼ ਕਰਨੇ ਨੇ, ਤੁਹਾਨੂੰ ਪੁੱਛਦੇ ਰਹਿਣਾ ਔਰ ਮੈਨੂੰ ਲੱਗਦਾ ਕਿ ਲੋਕਾਂ ਦੇ ਕਈ ਜਿਹੜੇ ਮਨ ਦੇ ਵਿੱਚ ਸਵਾਲ ਹੋਣਗੇ, ਤੁਸੀਂ ਸਾਡੇ ਤੱਕ ਭੇਜੋ ਜੀ, ਅਸੀਂ ਜ਼ਰੂਰ ਭਾਜੀ ਹੋਰਾਂ ਤੋਂ ਅਗਲੀ ਵਾਰ ਪੁੱਛਾਂਗੇ ਔਰ ਤੁਸੀਂ ਡਾਇਰੈਕਟਲੀ ਵੀ ਇਹਨਾਂ ਨੂੰ ਕਾਲ ਕਰਕੇ ਪੁੱਛ ਸਕਦੇ ਹੋ। ਇੱਕ ਆਖਰੀ ਸਵਾਲ ਤੁਹਾਨੂੰ ਪੁੱਛਦਾ ਜੀ।
ਜੀ।
ਕੋਈ ਇੱਥੇ ਬੰਦਾ ਹੈਗਾ ਜੀ, ਹੈ ਨਾ, ਉਹਦੀ ਕੋਈ ਪ੍ਰਾਪਰਟੀ, ਇਨਹੈਰਿਟਡ ਪ੍ਰਾਪਰਟੀ India ਦੇ ਵਿੱਚ ਹੈ। ਠੀਕ ਹੈ, ਉਹਦੀ ਜਿਹੜੀ ਨੈਕਸਟ ਜਨਰੇਸ਼ਨ ਹੈ, ਬੇਟਾ ਹੋ ਸਕਦਾ ਹੈ, ਬੇਟੀ ਹੋ ਸਕਦੀ ਹੈ, ਵਾਈਫ ਹੈ, ਜੋ ਵੀ ਹੈ, ਉਹ ਇੱਥੇ ਹੈਗੇ ਨੇ, ਸਿਟੀਜ਼ਨ ਨੇ, they are not OCI, ਠੀਕ ਹੈ, ਸਾਰੇ ਸਿਟੀਜ਼ਨ ਨੇ ਜੀ ਪਰਿਵਾਰ। ਉਸ ਬੰਦੇ ਨੂੰ ਕੁਝ ਹੋ ਜਾਂਦਾ, ਉਸ ਬੰਦੇ ਨੂੰ ਕੁਝ ਹੋ ਗਿਆ ਤਾਂ ਉਹਦੇ ਹਿੱਸੇ ਜਿਹੜੀ ਪ੍ਰਾਪਰਟੀ ਉੱਥੋਂ ਆਈ ਸੀ, ਉਹ ਅਗਲੀ ਜਨਰੇਸ਼ਨ ਨੂੰ ਮਿਲ ਸਕਦੀ, ਜਿਵੇਂ ਨੈਕਸਟ ਜਿਹੜੀ generation?
Like I said,
Without will?
ਬਿਲਕੁਲ। ਵਿਲ ਹੋਵੇ ਬਹੁਤ ਚੰਗੀ ਗੱਲ ਹੈ, ਵਿਲ ਨਹੀਂ ਹੁੰਦੀ ਤਾਂ ਵੀ ਕੋਰਟ ਦੇ ਆਪਣੇ ਪ੍ਰੋਸੈਸਸ ਹੈਗੇ ਨੇ ਜਿਹਦੇ ਨਾਲ ਪ੍ਰਾਪਰਟੀਆਂ ਆਪਣੇ ਬੱਚੇ, ਬੱਚੇ ਦੇ ਬੱਚੇ ਦੇ ਨਾਂ ਅਸੀਂ ਟ੍ਰਾਂਸਫਰ ਕਰਾ ਸਕਦੇ ਹਾਂ। That is what I said, that is called succession certificate. ਜਿਹੜਾ ਤੁਹਾਡਾ ਸਕਸੈਸਰ ਹੈਗਾ, ਉਹਨੂੰ ਉਹ ਪ੍ਰਾਪਰਟੀ ਮਿਲਣੀ ਹੈ।
ਠੀਕ ਹੈ।
ਉਹਨੂੰ ਪ੍ਰਾਪਰਟੀ ਕਿਸ ਤਰ੍ਹਾਂ ਮਿਲਣੀ ਹੈ, ਉਹ ਸਾਰੀ ਚੀਜ਼ਾਂ ਅਸੀਂ ਤਾਂ ਹੀ ਦੱਸ ਸਕਦੇ ਹਾਂ ਜਦੋਂ ਸਾਡੇ ਕੋਲ ਸਾਰੇ ਪੇਪਰ ਹੋਣਗੇ। ਕਿਸੇ ਵੀ ਪਾਰਟਿਕੂਲਰ, ਹਰ ਕੇਸ ਡਿਫਰੈਂਟ ਹੋ ਸਕਦਾ ਹੈ। ਕਿਸੇ ਕੇਸ 'ਚ ਤਿੰਨ ਬੱਚਿਆਂ ਦੇ ਨਾਂ ਤੇ ਪ੍ਰਾਪਰਟੀ ਹੈ, ਉਹਨਾਂ ਨੇ ਅੱਗੇ ਆਪਣੇ ਬੱਚਿਆਂ ਦੇ ਕਰਨੀ, ਡਿਫਰੈਂਟ ਹੋ ਸਕਦਾ ਹੈ। ਕਿਸੇ ਕੋਲ ਸਿਰਫ ਇੱਕ ਪ੍ਰਾਪਰਟੀ ਜਾਂ ਚਾਰ ਪ੍ਰਾਪਰਟੀ ਇੱਕ ਬੰਦੇ ਦੇ ਨਾਂ, ਉਹਦੇ ਵਾਸਤੇ ਈਜ਼ੀ ਹੋ ਜਾਂਦਾ ਹੈ।
ਹੱਲ ਹਰ ਚੀਜ਼ ਦੇ ਹੈਗੇ ਨੇ, ਬਟ ਹੱਲ ਤਾਂ ਹੀ ਨਿਕਲ ਸਕਦੇ ਜਦੋਂ ਸਾਡੇ ਕੋਲ ਪੇਪਰ ਹੋਣਗੇ। ਜਾਂ ਤੁਹਾਡੇ ਕੋਲ ਪੇਪਰ ਨਹੀਂ ਹੈਗੇ, ਤੁਸੀਂ ਸਾਡੇ ਕੋਲ ਅਪਰੋਚ ਕਰੋਗੇ, ਸਾਨੂੰ ਹਾਇਰ ਕਰੋਗੇ, ਅਸੀਂ ਤੁਹਾਡੇ ਪੇਪਰ ਵੀ ਕਢਵਾਵਾਂਗੇ। ਉਸ ਤੋਂ ਬਾਅਦ ਅਸੀਂ ਜੋ ਵੀ ਤੁਹਾਡੇ ਹੱਲ ਹੈਗੇ ਨੇ, ਉਸ ਤੋਂ ਬਾਅਦ ਹੀ ਕਰ ਪਾਵਾਂਗੇ ਜਦੋਂ ਸਾਡੇ ਕੋਲ ਡਾਕੂਮੈਂਟੇਸ਼ਨ ਹੋਏਗੀ, ਤੁਹਾਡੇ ਨਾਲ ਬਹਿ ਕੇ ਗੱਲ ਹੋਏਗੀ, ਤੁਸੀਂ ਸਾਨੂੰ ਸਮਝਾ ਪਾਓਗੇ।
ਕਮਿਟਮੈਂਟ ਹੋਏਗੀ, ਸਾਰਾ ਕੁਝ ਹੋਏਗਾ।
ਬਿਲਕੁਲ।
ਤੇ ਮੈਨੂੰ ਲੱਗਦਾ ਹੈ ਕਿ ਇਹ ਅਗੇਨ ਅਸੀਂ ਬਾਰ-ਬਾਰ ਇਸ ਚੀਜ਼ ਨੂੰ ਰਿਪੀਟ ਕਰ ਰਹੇ ਹਾਂ, ਲੇਕਿਨ ਇਹ ਵਾਕਈ ਇਹ ਯਕੀਨ ਕਰਨ ਵਾਲੀ ਗੱਲ ਹੈ ਕਿ ਵਨ ਆਫ ਅ ਕਾਈਂਡ ਜਿਹੜਾ ਇੱਕ ਫਰਮ ਹੈ, ਜਿਹਦੇ ਵਿੱਚ ਗਲੋਬਲ NRI services ਦੇ ਨਾਂ ਤੋਂ ਇਹਨਾਂ ਨੇ ਜਿਹੜਾ ਇੱਥੇ ਕੰਮ ਸ਼ੁਰੂ ਕੀਤਾ, ਉੱਥੇ NRIs ਦੀ ਜਿੰਨੀਆਂ ਵੀ ਪ੍ਰੋਬਲਮਸ ਨੇ, ਉਹਦਾ ਜਿਹੜਾ ਹੱਲ ਹੈ, ਉਹ ਇਹਨਾਂ ਕੋਲ ਹੈਗਾ ਜੀ। ਔਰ ਸਕਰੀਨ ਤੇ ਬਾਰ-ਬਾਰ ਜਿਹੜਾ ਫਲੈਸ਼ ਹੋ ਰਹੇ ਨੇ ਸਰਵਿਸਿਜ਼ ਬਾਰੇ ਵੀ ਤੁਹਾਨੂੰ ਦੱਸਿਆ ਜੀ। ਟੈਕਸੇਸ਼ਨ, ਘਰ, ਤੁਸੀਂ ਜੇ ਪ੍ਰਾਪਰਟੀ ਸਪੋਜ਼ ਕਰੋ ਉੱਥੇ ਹੀ ਵੇਚ ਕੇ ਉੱਥੇ ਇਨਵੈਸਟ ਕਰਨਾ, ਉਹਨੂੰ ਰੈਂਟ ਕਰਨਾ, ਉਹਨੂੰ ਮੈਨੇਜ ਵੀ ਕਰਨਾ, ਉਹ ਸਾਰਾ ਕੁਝ ਇੱਥੇ ਬੈਠੇ ਬੈਠੇ ਕਰਵਾ ਸਕਦੇ ਨੇ। ਅੱਜ ਕੱਲ੍ਹ ਟੈਕਨੋਲੋਜੀ ਬਹੁਤ ਵੱਧ ਗਈ ਹੈ ਜੀ, ਸੋ ਹਰ ਚੀਜ਼ ਜਿਹੜੀ ਹੈ ਉਹ ਟੈਕਨੋਲੋਜੀ ਦੇ ਨਾਲ ਤਾਂ ਆਪਾਂ ਕਰ ਹੀ ਸਕਦੇ ਹਾਂ, ਪਰ ਇਹ ਜਿਹੜੇ ਕਾਗਜ਼ੀ ਕੰਮ ਨੇ, ਇਹਦੇ ਵਿੱਚ ਟੈਕਨੋਲੋਜੀ ਘੱਟ ਤੇ ਤੁਹਾਡਾ ਉੱਥੇ ਹੋਣਾ ਬਹੁਤ ਜ਼ਰੂਰੀ ਹੈ। ਤੁਹਾਡਾ ਉੱਥੇ ਨਾ ਹੋ ਕੇ ਵੀ ਉੱਥੇ ਹੋਣਾ ਪੋਸੀਬਲ ਬਣਾ ਸਕਦੇ ਨੇ ਰਾਹੁਲ ਮਲਿਕ ਸਾਹਿਬ।
ਇੱਕ ਗੱਲ ਮੈਂ ਹੋਰ ਕਹਿਣਾ ਚਾਹੁੰਦਾ ਆਪਣੇ ਵਿਊਅਰਸ ਨੂੰ। ਅਸੀਂ ਸਿਰਫ ਦਿੱਲੀ ਜਾਂ ਪੰਜਾਬ ਨਹੀਂ ਕਰਦੇ, ਅਸੀਂ ਆਲ ਓਵਰ India ਕਰਦੇ ਹਾਂ।
ਠੀਕ ਹੈ ਜੀ।
ਸਾਡੇ ਐਸੋਸੀਏਟ ਆਫਿਸ ਹਰ ਜਗ੍ਹਾ ਹੈਗੇ ਨੇ। ਤੇ ਕਿਸੇ ਬੰਦੇ ਦੀ ਇਹ ਸੋਚੇ ਕਿ ਮੇਰੀ ਪ੍ਰਾਪਰਟੀ ਬੰਬੇ ਹੈਗੀ ਜਾਂ ਪੂਨੇ ਹੈਗੀ, ਉਸ ਪ੍ਰਾਪਰਟੀ ਬਾਰੇ ਕੀ ਹੋਏਗਾ? ਉਹਦਾ ਵੀ ਉਹੀ ਹੱਲ ਹੋਏਗਾ ਜੋ ਹੱਲ ਦਿੱਲੀ 'ਚ ਹੋਣਾ ਹੈ, ਜੋ ਹੱਲ ਪੰਜਾਬ 'ਚ ਹੋਣਾ ਹੈ, ਜੋ ਹੱਲ ਹਰਿਆਣਾ 'ਚ ਹੋਣਾ ਹੈ।
ਪੰਜਾਬ 'ਚ ਹੋਏਗਾ। ਕਿਆ ਬਾਤ।
ਡਿਫਰੈਂਸ ਕਿੱਥੇ ਆਂਦਾ ਹੈ? India 'ਚ ਹਰ ਸਟੇਟ ਦੇ ਆਪਣੇ ਲਾਜ਼ ਹੈਗੇ ਨੇ। ਅਸੀਂ ਉਹ ਲਾਜ਼ ਨੂੰ ਯੂਜ਼ ਕਰਾਂਗੇ। ਉਸ ਲਾਜ਼ ਦੇ ਮੁਤਾਬਿਕ ਜੋ ਵੀ ਕੰਮ ਹੋਏਗਾ, ਉਹ ਤੁਹਾਡੀ ਪ੍ਰਾਪਰਟੀ ਨਾਲ ਕਰਾਂਗੇ। ਭਾਵੇਂ ਪ੍ਰਾਪਰਟੀ ਹੋ ਗਿਆ, ਤੁਹਾਡੇ ਕੋਈ ਹੋਰ ਡਿਸਪਿਊਟ ਹੋ ਗਏ, ਤੁਹਾਡੀ ਪ੍ਰਾਪਰਟੀਆਂ ਤੇ ਕਿਸੇ ਨੇ ਕਬਜ਼ਾ ਕੀਤਾ ਹੋਇਆ ਹੈ, ਤੁਸੀਂ ਉਹ ਕਬਜ਼ਾ ਹਟਵਾਉਣਾ ਹੈ।
ਲੈ, ਕਬਜ਼ਾ ਵੀ ਹਟਾ ਦਿੰਦੇ ਨੇ।
ਤੇ ਲੀਗਲੀ ਅਸੀਂ ਕੋਰਟ ਜਾ ਕੇ ਉਹ ਵੀ ਤੁਹਾਡੀ ਹੈਲਪ ਕਰ ਸਕਦੇ ਹਾਂ। ਠੀਕ ਹੈ। ਸਾਡੀ USP ਕਹਿ ਲਓ ਸਭ ਤੋਂ ਵੱਡੀ ਕੀ ਹੁੰਦੀ ਹੈ, ਜਿਹੜੇ ਕੈਨੇਡੀਅਨ ਇੱਥੇ ਬੈਠੇ ਨੇ ਜਾਂ ਜਿਹੜੇ ਆਪਣੇ ਵੀਰ ਬਾਹਰ ਬੈਠੇ ਨੇ, ਉਹਨਾਂ ਨੇ ਮੇਰੇ ਨਾਲ ਗੱਲ ਕਰਨੀ ਆਪਣੇ ਟਾਈਮ ਤੇ। ਉਹਨਾਂ ਨੇ ਆਪਣੀ ਨੀਂਦ ਰਾਤ ਨੂੰ ਖਰਾਬ ਨਹੀਂ ਕਰਨੀ, India ਕਿਸੇ ਵਕੀਲਾਂ ਨਾਲ ਗੱਲ ਕਰਨੀ। ਉਹ ਕੰਮ ਸਾਡਾ ਹੈ। ਤੇ ਸਭ ਤੋਂ ਵੱਡੀ ਐਡਵਾਂਟੇਜ ਲੋਕਾਂ ਨੂੰ ਇਹ ਹੁੰਦਾ ਹੈ ਇੱਥੇ ਬੈਠੇ ਕਿ ਉਹ ਸਾਨੂੰ ਆਪਣੇ ਟਾਈਮ ਤੇ ਕਾਲ ਕਰਦੇ ਨੇ, ਆਪਣੇ ਟਾਈਮ ਤੇ ਮਿਲਦੇ ਨੇ। ਕੰਮ ਉਹਨਾਂ ਦਾ ਰਾਤੀ ਹੁੰਦਾ India, ਉਹ ਅਸੀਂ ਕਰਾਂਗੇ।
ਮਤਲਬ ਜਦੋਂ ਤੱਕ ਸਵੇਰੇ ਉੱਠਦੇ ਨੇ, ਕੰਮ ਹੋ ਗਿਆ ਹੁੰਦਾ।
ਬਹੁਤ ਕੰਮ ਹੋ ਗਿਆ ਹੁੰਦਾ ਹੈ, ਬਹੁਤ ਕੰਮ ਦੇ ਹੱਲ ਨਿਕਲੇ ਹੋ ਜਾਂਦੇ ਨੇ, ਬਹੁਤ ਕੰਮ ਦੇ ਅਸੀਂ ਉਹਨਾਂ ਨੂੰ ਦੱਸ ਸਕਦੇ ਹਾਂ ਕੀ ਅਸੀਂ ਕਰਨਾ ਹੈ ਨੈਕਸਟ ਸਟੈਪ।
ਨਹੀਂ ਨਹੀਂ, ਬਹੁਤ ਵਧੀਆ ਜੀ। ਮੈਨੂੰ ਲੱਗਦਾ ਹੈ ਕਿ ਅੱਜ ਜਿਹੜੀ ਸਾਡੀ ਗੱਲਬਾਤ ਹੋਈ ਹੈ, ਉਹਦੇ ਵਿੱਚ ਇੰਟਰੋਡਕਸ਼ਨ ਭਾਜੀ ਹੋਰਾਂ ਦੀ ਜ਼ਰੂਰ ਹੋ ਗਈ, ਕੰਪਨੀ ਜ਼ਰੂਰ ਹੋ ਗਈ ਹੈ। ਉਸ ਦੇ ਨਾਲ ਨਾਲ ਤੁਹਾਨੂੰ ਫਿਰ ਤੋਂ ਅਸੀਂ ਦੱਸ ਦਿੰਦੇ ਹਾਂ, ਕੋਈ ਵੀ ਜੇ ਕੰਮ ਕਰਨਾ ਹੈ, ਕਬਜ਼ੇ ਤੋਂ ਲੈ ਕੇ, ਪ੍ਰਾਪਰਟੀ ਮੈਨੇਜ ਤੋਂ ਲੈ ਕੇ, ਪ੍ਰਾਪਰਟੀ ਵੇਚਣ, ਖਰੀਦਣ, ਜਾਂ ਉਹ ਜਿਹੜਾ ਉੱਥੇ ਜਿਹੜਾ ਤੁਹਾਡਾ ਇਨਕਮ ਬਣਦੀ ਹੈ, ਕੋਈ ਰੈਂਟਲ ਇਨਕਮ ਹੈ, ਕੋਈ ਉਹਦਾ ਤੁਸੀਂ ਇਨਵੈਸਟਮੈਂਟ ਕਰਨਾ ਚਾਹੁੰਦੇ ਹੋ, ਇੱਥੇ ਲੈ ਕੇ ਆਉਣਾ ਚਾਹੁੰਦੇ ਹੋ, ਕਿਵੇਂ ਤੁਸੀਂ ਪੱਕੇ ਦੇ ਵਿੱਚ ਹਰ ਕੰਮ without any tension, without any hassle, without any problem ਜੇ ਤੁਸੀਂ ਕਰਨਾ ਚਾਹੁੰਦੇ ਹੋ, ਤੇ ਇੱਕੋ ਇੱਕ ਨਾਂ ਹੈ ਜੀ, ਰਾਹੁਲ ਮਲਿਕ ਸਾਹਿਬ। ਇਹਨਾਂ ਨੂੰ ਤੁਸੀਂ Call ਕਰੋ ਤੇ ਆਪਣੀ ਅਪਾਇੰਟਮੈਂਟ ਬੁੱਕ ਕਰਾਓ। ਰਾਹੁਲ ਜੀ, ਜਾਂਦੇ ਜਾਂਦੇ ਕੀ ਮੈਸੇਜ ਦੇਣਾ ਚਾਹੋਗੇ ਜੀ ਸਾਰਿਆਂ ਨੂੰ?
ਆਪਣਾ ਮੈਸੇਜ ਸਿਰਫ ਸਿੰਪਲ ਹੈ ਆਪਣੇ ਵੀਰਾਂ ਨੂੰ, ਭੈਣਾਂ ਨੂੰ, ਮਾਤਾ ਪਿਤਾਵਾਂ ਨੂੰ ਕਿ ਤੁਸੀਂ ਲੋਕ ਆਪਣੇ ਜਿਹੜੇ ਵੀ India ਦੇ ਕੰਮ ਹੈਗੇ ਨੇ, ਸਾਡੇ ਤੋਂ ਕਰਾਓ। ਅਸੀਂ ਬਿਲਕੁਲ ਫੇਅਰ ਤਰੀਕੇ ਨਾਲ, ਹੋ ਸਕਦਾ ਤੁਹਾਡਾ ਪੈਸਾ India ਜਾਣ ਤੋਂ ਵੀ ਘੱਟ ਲੱਗੇ ਸਾਡੇ ਤੋਂ ਕਰਾਉਣ ਤੋਂ, ਤੇ ਨਾਲ ਬੈਸਟ ਕੰਮ ਕਰਾਂਗੇ ਤੁਹਾਡੇ ਵਾਸਤੇ, ਲੀਗਲ ਵੇ ਨਾਲ ਕੰਮ ਕਰਾਂਗੇ। ਸਾਨੂੰ ਇੱਕ ਓਪਰਚੁਨਿਟੀ ਦੇ ਕੇ ਦੇਖੋ ਤੇ ਉਸ ਤੋਂ ਬਾਅਦ ਤੁਸੀਂ ਦੱਸਣਾ ਅਸੀਂ ਕੀ ਕੀਤਾ ਹੈ ਤੇ ਕੀ ਨਹੀਂ ਕੀਤਾ ਹੈ।
ਭਾਜੀ, ਇੱਕ ਚੀਜ਼ ਮੈਂ ਤੁਹਾਨੂੰ ਕਹਿ ਦੇਵਾਂ, ਆਪਣੇ ਜਿਹੜੇ ਫੋਨ ਨੂੰ ਹੁਣ ਤੁਸੀਂ ਫੋਨਾਂ ਨੂੰ ਐਨ ਔਨ ਕਰਕੇ ਰੱਖਣਾ, ਕਿਉਂਕਿ ਹੁਣ ਜਿਹੜੀ ਇਨਕੁਆਇਰੀ ਬਹੁਤ ਆ ਜਾਣੀ, ਕਿਉਂਕਿ ਮੇਰੇ ਵਰਗੇ ਬਹੁਤ ਨੇ ਜਿਹੜੇ ਇੱਥੇ ਰਹਿ ਕੇ ਇੱਥੇ ਇੰਨੇ ਕੁ ਜ਼ਿਆਦਾ ਬਿਜ਼ੀ ਨੇ, ਉਹਨਾਂ ਨੂੰ ਨਹੀਂ ਪਤਾ ਲੱਗਦਾ ਕਿੱਥੇ ਜਾਈਏ, ਕਿੱਥੇ ਨਾ ਰਹੀਏ। ਔਰ ਵਾਕਈ ਇੱਕ ਆਥੈਂਟਿਕ ਔਰ ਬਹੁਤ ਲੀਗਲ ਤਰੀਕੇ ਨਾਲ ਕੰਮ ਕਰਨ ਵਾਲੇ ਜਿਹੜੀ ਇੱਕ ਫਰਮ ਹੈ ਗਲੋਬਲ NRI services, ਔਰ ਰਾਹੁਲ ਮਲਿਕ ਸਾਹਿਬ ਜਿਹੜੇ ਨੇ ਬਹੁਤ ਐਕਸਪੀਰੀਅੰਸ ਨੇ ਜੀ ਇਸ ਫੀਲਡ ਦੇ ਵਿੱਚ। ਕੋਈ ਇਹ ਨਵੀਂ ਕੰਪਨੀ ਨਹੀਂ ਹੈ ਜੀ। ਜਿਹੜੇ ਰਾਹੁਲ ਸਾਹਿਬ ਨੇ, ਇਹਨਾਂ ਨੂੰ ਬਹੁਤ ਸਾਲ ਹੋ ਗਏ ਨੇ ਜੀ ਇਹ ਕੰਮ ਕਰਦੇ ਆ। ਇੱਥੇ ਕਈ NRIs ਨੇ ਜੋ ਡਿਪੈਂਡੈਂਟ ਹੀ ਇਹਨਾਂ ਤੇ ਨੇ, ਕਈ ਕੈਨੇਡੀਅਨਸ ਨੇ ਜੋ ਡਿਪੈਂਡੈਂਟ ਇਹਨਾਂ ਤੇ ਹੈ, ਜਿਨ੍ਹਾਂ ਨੂੰ ਮੈਂ ਵੀ ਜਾਣਦਾ। ਸੋ ਜਿਹੜੇ ਸਾਰੇ ਕੰਮ ਨੇ ਉਹ ਇੱਥੋਂ ਕਰਾਉਂਦੇ ਨੇ, ਉਹਨਾਂ ਨੂੰ 5-5 ਸਾਲ ਹੋ ਗਏ ਨੇ ਜੀ, ਉਹ ਗਏ ਹੀ ਨਹੀਂ ਨੇ India. ਔਰ ਜਦੋਂ ਇਹ India ਵਿੱਚ ਵੀ ਸੀ, ਉਦੋਂ ਵੀ ਇਹਨਾਂ ਨਾਲ ਰਾਬਤਾ ਜਿਹੜਾ ਕਾਇਮ ਰੱਖਦੇ ਸੀਗੇ।
ਮੈਂ ਇੱਕ ਤੁਹਾਨੂੰ ਵਿੱਚ ਰੋਕਾਂਗਾ, 5 ਸਾਲ ਨਹੀਂ, ਅਸੀਂ ਕਈ ਇਹੋ ਜਿਹੇ ਲੋਕਾਂ ਦੇ ਕੰਮ ਕੀਤੇ ਜਿਹੜੇ 16-16 ਸਾਲ ਤੋਂ India ਨਹੀਂ ਉਹਨਾਂ ਦੀ ਪ੍ਰਾਪਰਟੀ ਵਿਕਵਾਤੀ, ਉਹਨਾਂ ਦੇ ਪੈਸੇ ਉਹਨਾਂ ਦੇ ਅਕਾਊਂਟਾਂ 'ਚ ਪੈ ਗਏ ਨੇ ਤੇ ਅੱਜ ਤੱਕ ਅਸੀਂ ਉਹਨਾਂ ਨੂੰ ਮਿਲੇ ਵੀ ਨਹੀਂ ਹੈਗੇ।
ਗਏ ਨਹੀਂ। ਲਓ ਜੀ।
ਇਹੋ ਜਿਹੇ ਵੀ ਕਲਾਇੰਟ ਹੈਗੇ ਨੇ ਸਾਡੇ।
ਲੋ, ਕਰ ਲਓ ਜੀ ਗੱਲ। ਸੋ ਜਿਹਨੂੰ ਮੈਂ ਜਾਣਦਾ ਸੀ ਉਹ 5-6 ਸਾਲ ਦਾ, ਬਟ ਭਾਜੀ ਹੋਣਾਂ ਦੇ ਕੋਲ 16 ਸਾਲ ਤੋਂ ਵੀ ਉੱਪਰ ਦੇ ਜਿਹੜੇ ਲੋਕ ਨੇ। ਕਹਿਣ ਦਾ ਭਾਵ ਇਹ ਹੈ ਕਿ ਹੈਸਲ ਫ੍ਰੀ ਕੰਮ ਹੈ ਜੀ, ਸਿੱਧੀ ਜਿਹੀ ਗੱਲ ਹੈ। ਇਹ ਸਾਰੀਆਂ ਜਿਹੜੀਆਂ ਗੱਲਾਂ ਨੇ, ਇਹ ਗੱਲਾਂ ਜਿਹੜੀਆਂ ਨੇ ਉਹ ਸਹੀ ਹੋ ਸਕਦੀਆਂ ਨੇ ਜੇ ਤੁਸੀਂ ਆਪਣਾ ਕੇਸ ਜਿਹੜਾ ਇਹਨਾਂ ਨਾਲ ਤੁਸੀਂ ਡਿਸਕਸ ਕਰੋ। ਇੱਕ ਹੋਰ ਚੀਜ਼ ਹੈ ਜੀ, ਜਿਹੜੀ ਆਪਣੀ ਤੁਸੀਂ ਇਨਫੋਰਮੇਸ਼ਨ ਡਿਸਕਲੋਜ਼ ਕਰਨੀ ਹੋਏਗੀ ਰਾਹੁਲ ਜੀ ਦੇ ਨਾਲ, ਉਹ ਸਾਡੇ ਸੋਸ਼ਲ ਮੀਡੀਆ ਦੇ ਕਮੈਂਟ ਸੈਕਸ਼ਨ 'ਚ ਨਾ ਲਿਖਿਓ ਜੀ। ਤੁਸੀਂ ਸਿੱਧਾ ਸਿੰਪਲੀ ਇਹਨਾਂ ਦਾ ਨੰਬਰ ਜੇ ਮੰਗਣਾ ਉਦੋਂ ਕਰ ਸਕਦੇ ਹੋ। ਕੋਈ ਤੁਹਾਡੀ ਪ੍ਰੋਬਲਮ ਹੈ, ਤੁਸੀਂ ਜ਼ਰੂਰ ਕਮੈਂਟ ਕਰੋ, ਪਰ ਜਿਹੜੀ ਪਰਸਨਲ ਇਨਫੋਰਮੇਸ਼ਨ ਹੈ, ਕੋਈ ਕਾਗਜ਼ੀ ਕਾਰਵਾਈ ਹੈ, ਉਹ ਕਮੈਂਟ ਦੇ ਵਿੱਚ ਕਈ ਵਾਰ ਨਾ ਫੋਟੋ ਭੇਜ ਦਿੰਦੇ ਨੇ, ਉਹ ਸਭ ਨਾ ਕਰਿਓ ਜੀ।
ਨਹੀਂ, ਬਿਲਕੁਲ ਨਹੀਂ। ਸਾਡੀ ਵੈਸੇ ਵੀ ਵੈਬਸਾਈਟ ਚੱਲਦੀ ਹੈ, ਈਮੇਲ ਐਡਰੈਸ ਬਿਲਕੁਲ ਸਹੀ ਦਿੱਤੇ ਹੋਏ ਨੇ, ਮੋਬਾਈਲ ਨੰਬਰ India ਦਾ ਵੀ ਹੈਗਾ, ਕਿਸੇ ਨੇ India ਫੋਨ ਤੇ ਕਰਨਾ, ਸਾਡਾ ਉਹ ਵੀ ਚੱਲਦਾ ਹੈ Canada. ਜੇ Canada ਨੰਬਰ ਤੇ ਕਰਨਾ, ਉਹ Canada ਨੰਬਰ ਦਾ ਵੀ ਚੱਲਦਾ ਹੈ।
Canada ਵੀ ਕਰ ਸਕਦਾ ਜੀ।
ਤੇ ਸਾਨੂੰ ਭਾਵੇਂ WhatsApp ਕਰ ਲਓ, ਦੋਨੋਂ ਜਿਹੜੇ ਨੰਬਰ ਦਿੱਤੇ ਦੋਨੋਂ WhatsApp ਤੇ ਹੈਗੇ ਨੇ।
ਜੀ ਬਿਲਕੁਲ।
ਦੋਨੋਂ ਜੇ ਤੁਸੀਂ ਮੈਸੇਜ ਕਰਨਾ ਹੈ, ਮੈਸੇਜ ਕਰ ਦਿਓ। ਸਾਡੀ ਕੋਸ਼ਿਸ਼ ਰਹਿੰਦੀ, ਅਸੀਂ ਜੇ ਫ੍ਰੀ ਹੋਈਏ ਫੋਨ ਨਾਲ ਦੀ ਨਾਲ ਚੁੱਕ ਦਈਏ, ਨਹੀਂ ਤੇ ਤੁਹਾਡੇ ਮੈਸੇਜ ਜਾਂ WhatsApp ਦਾ 24 ਘੰਟੇ ਦੇ ਅੰਦਰ ਅੰਦਰ ਤੁਹਾਨੂੰ ਜਵਾਬ ਮੇਰੇ ਆਪ ਵੱਲੋਂ ਤੁਹਾਨੂੰ ਆਏਗਾ।
ਬਿਲਕੁਲ ਜੀ। ਸੋ ਲਓ ਜੀ, ਸਾਰੇ ਮਸਲੇ ਕਰਨਗੇ ਤੁਹਾਡੇ ਹੱਲ। ਸੋ ਅੱਜ ਹੀ ਤੁਸੀਂ ਕਾਲ ਕਰੋ ਰਾਹੁਲ ਮਲਿਕ ਸਾਹਿਬ ਨੂੰ ਔਰ ਆਪਣਾ ਕੇਸ ਜਿਹੜਾ ਡਿਸਕਸ ਕਰ ਸਕਦੇ ਹੋ। ਅਗਲੇ ਐਪੀਸੋਡ ਦੇ ਵਿੱਚ ਫਿਰ ਮਿਲਾਂਗੇ। ਰਾਹੁਲ ਜੀ, once again thank you so much ਤੁਹਾਡੇ ਕੀਮਤੀ ਸਮੇਂ ਲਈ।
Thank you Thank you ਜੀ, thank you. Sat Sri ਅਕਾਲ ਸਭ ਨੂੰ ਜੀ।
ਸਤਿ ਸ਼੍ਰੀ ਅਕਾਲ ਜੀ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਪ੍ਰੋਗਰਾਮ ਰਾਹੀਂ ਸਾਡੇ ਨਾਲ ਜੁੜੇ। ਤੁਹਾਡੇ ਮਨ ਦੇ ਵਿੱਚ ਕੋਈ ਸਵਾਲ ਹੈ, ਜੇ ਸਾਡਾ ਤੁਸੀਂ ਪ੍ਰੋਗਰਾਮ ਲਾਈਵ ਸਟ੍ਰੀਮਸ ਤੇ ਦੇਖ ਰਹੇ ਹੋ, ਭਾਵੇਂ ਟੀਵੀ ਤੇ ਦੇਖ ਰਹੇ ਹੋ ਜਾਂ ਫਿਰ ਸਾਡੇ Google, Android ਜਾਂ Apple app ਤੇ, ਸਾਨੂੰ WhatsApp ਕਰਕੇ ਤੁਸੀਂ ਕੁਝ ਵੀ ਪੁੱਛ ਸਕਦੇ ਹੋ। ਕੋਈ ਵੀ ਇਨਫੋਰਮੇਸ਼ਨ ਲੈਣੀ ਸਾਨੂੰ ਤੁਸੀਂ ਪੁੱਛ ਸਕਦੇ ਹੋ। ਜੇ ਸਾਡਾ ਪ੍ਰੋਗਰਾਮ ਤੁਸੀਂ Spotify, Amazon Music ਤੇ ਐਜ਼ ਅ ਪੋਡਕਾਸਟ ਸੁਣ ਰਹੇ ਹੋ, ਤਾਂ ਵੀ ਸਾਨੂੰ ਤੁਸੀਂ ਗਿਵਨ ਨੰਬਰ ਤੇ WhatsApp ਤੇ ਤੁਸੀਂ ਕੁਝ ਵੀ ਪੁੱਛ ਸਕਦੇ ਹੋ। ਜੇ ਸਾਡਾ ਪ੍ਰੋਗਰਾਮ ਤੁਸੀਂ ਸੋਸ਼ਲ ਮੀਡੀਆ ਪਲੇਟਫਾਰਮ ਤੇ ਦੇਖ ਰਹੇ ਹੋ, YouTube, Facebook, TikTok, Insta, ਕਿਤੇ ਵੀ ਕੋਈ ਰੀਲ ਵੀ ਤੁਹਾਡੇ ਸਾਹਮਣੇ ਆ ਜਾਂਦੀ ਹੈ, ਤੁਹਾਨੂੰ ਲੱਗਦਾ ਹੈ ਕਿ ਇਹ 1.5 ਮਿੰਟ ਤੋਂ ਬਾਅਦ ਕੀ ਹੋਇਆ, ਸੋ ਤੁਸੀਂ ਸਾਨੂੰ ਕਮੈਂਟ ਕਰੋ, ਅਸੀਂ ਫੇਰ ਤੁਹਾਡੇ ਤੱਕ ਰਾਬਤਾ ਜ਼ਰੂਰ ਕਾਇਮ ਕਰਾਂਗੇ। ਕਾਲ ਕਰਕੇ ਡਾਇਰੈਕਟਲੀ ਵੀ ਤੁਸੀਂ ਜਾਣਕਾਰੀ ਲੈ ਸਕਦੇ ਹੋ। ਅਗਲੇ ਐਪੀਸੋਡ ਦੇ ਵਿੱਚ ਫੇਰ ਮਿਲਾਂਗੇ। ਤੁਸੀਂ ਸਾਰੇ ਦੇਖਦੇ ਰਹੋ ਜੀ BTV BROADCASTING। Always be positive, be yourself.